ਗਈ ਜਵਾਨੀ ਬੁਢਾਪਾ ਆਇਆ, ਗਈ ਜਵਾਨੀ ਬੁਢਾਪਾ ਆਇਆ, ਰੋਗਾਂ ਨੇ ਫਿਰ ਘੇਰਾ ਪਾਇਆ, ਰੋਗਾਂ ਨੇ ਫਿਰ ਘੇਰਾ ਪਾਇਆ। ਗਈ ਜਵਾਨੀ ਬੁਢਾਪਾ ਆਇਆ, ਰੋਗਾਂ ਨੇ ਫਿਰ ਘੇਰਾ ਪਾਇਆ। ਦੁੱਖ ਦਾਤੇ ਬਿਨਾਂ ਕੋਈ ਨਾ ਹਰੇ, ਦੁੱਖ ਦਾਤੇ ਬਿਨਾਂ ਕੋਈ ਨਾ ਹਰੇ। ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾਂ ਕੋਈ ਨਾ ਫੜੇ। ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾਂ ਕੋਈ ਨਾ ਫੜੇ। ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾਂ ਕੋਈ ਨਾ ਫੜੇ।
ਇਹ ਇੱਕ ਮਿੰਟ, ਜਿਹੜਾ ਉੱਪਰ ਬੈਨਰ ਲੈਣਾ ਵਿੱਚ।
ਉਹ ਲੈ ਲੈਣਾ ਤੁਸੀਂ ਆਪਣਾ ਖੜੇ ਹੋ, ਬਾਹਰ ਖੜੇ ਹੋ।
ਆ ਲਾ ਦੀ ਥੱਲੇ।
ਨਹੀਂ ਨਹੀਂ,
ਜ਼ਿੰਦਗੀ ਸਿਮਰਨ ਬਿਨਾਂ ਗੁਜ਼ਾਰੀ, ਜ਼ਿੰਦਗੀ ਸਿਮਰਨ ਬਿਨਾਂ ਗੁਜ਼ਾਰੀ, ਨਾਮ ਜਪੇ ਹੁਣ ਆਖਰੀ ਵਾਰੀ, ਨਾਮ ਜਪੇ ਹੁਣ ਆਖਰੀ ਵਾਰੀ। ਹਾਂ, ਜ਼ਿੰਦਗੀ ਸਿਮਰਨ ਬਿਨਾਂ ਗੁਜ਼ਾਰੀ, ਨਾਮ ਜਪੇ ਹੁਣ ਆਖਰੀ ਵਾਰੀ। ਬਲਿਹਾਰ ਗੱਲਾਂ ਸੱਚੀਆਂ ਕਰੇ, ਬਲਿਹਾਰ ਗੱਲਾਂ ਸੱਚੀਆਂ ਕਰੇ। ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾਂ ਕੋਈ ਨਾ ਫੜੇ।
ਥੱਲੇ ਨੂੰ ਬੰਨ ਲੈ ਇਹਨੂੰ। ਹਾਂ ਹਾਂ, ਕੁਰਸੀ ਰੱਖ ਲੈ, ਕੁਰਸੀ ਰੱਖ ਲੈ।
ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾਂ ਕੋਈ ਨਾ ਫੜੇ।
ਬੈਨਰ ਥੱਲੇ ਨੂੰ ਕਰ ਇਹਨੂੰ।
ਹਵਾ ਚੱਲਦੀ ਨਾ।
ਆਹੋ।
ਆ ਕੁਰਸੀਆਂ ਲਿਆ ਦੋ ਯਾਰ।
ਨਹੀਂ ਨਹੀਂ, ਇਦਾਂ ਨਹੀਂ ਹੋਣਾ।
ਹੈ ਨਹੀਂ, ਥੱਲੇ ਫੜ ਲੈਣਾ।
ਲੈ, ਹਾਂ, ਹੁਣ ਹੁਣ ਰੁਕ ਗਈ, ਹੁਣ ਹੁਣ ਰੁਕ ਗਈ।
ਬਣਾ ਕੇ ਦੂਰ ਤੇ ਖੜ। ਮੇਰੀ ਗੱਲ ਤਾਂ ਸੁਣ, ਇਦਾਂ ਨਹੀਂ ਗੱਲ ਬਣਨੀ ਯਾਰ।
ਫੜ ਕੇ ਥੋੜਾ ਹੁੰਦਾ ਹੁੰਦਾ ਹੈ, ਫੜਨਾ ਥੋੜਾ ਅਗਲੇ।
ਇੱਥੇ ਉਰੇ ਆ ਜਾ, ਉੱਪਰ ਫੜ ਕੇ ਖਿੱਚ ਯਾਰ ਉੱਪਰ।
ਤੁਸੀਂ ਉਹ ਇੱਥੇ ਫੜ ਲੈ।
ਫੜ ਲੈ ਬਾਹਰ। ਨਹੀਂ ਸਭ ਦੇਖੋ ਮੜੇ ਇੱਧਰ ਨੂੰ। ਸਾਨੂੰ ਉਹ ਪਰੇ ਕੰਮ ਦੇਖੋ ਮੜੇ, ਕੁਝ ਨਹੀਂ ਹੁੰਦਾ। ਦੇਖੋ ਸਣੀ ਸਾਹਿਬ।
ਗਈ ਜਵਾਨੀ ਬੁਢਾਪਾ ਆਇਆ, ਗਈ ਜਵਾਨੀ ਬੁਢਾਪਾ ਆਇਆ, ਰੋਗਾਂ ਨੇ ਫਿਰ ਘੇਰਾ ਰੋਗਾਂ ਨੇ ਫਿਰ ਘੇਰਾ ਪਾਇਆ। ਗਈ ਜਵਾਨੀ ਬੁਢਾਪਾ ਆਇਆ, ਰੋਗਾਂ ਨੇ ਫਿਰ ਘੇਰਾ ਪਾਇਆ। ਦੁੱਖ ਦਾਤੇ ਬਿਨਾ ਕੋਈ ਨਾ ਹਰੇ, ਦੁੱਖ ਦਾਤੇ ਬਿਨਾ ਕੋਈ ਨਾ ਹਰੇ। ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾ ਕੋਈ ਨਾ ਫੜੇ। ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾ ਕੋਈ ਨਾ ਫੜੇ। ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾ ਕੋਈ ਨਾ ਫੜੇ।
ਇਹ ਇੱਕ ਮਿੰਟ, ਇਹਦਾ ਉੱਪਰ ਬੈਨਰ ਲੈਣਾ ਵਿੱਚ।
ਉਹ ਲੈ ਲੈਣਾ ਤੁਸੀਂ ਆ ਭੈਣ ਖੜੇ ਹੋ, ਬਾਹਰ ਖੜੇ ਹੋ।
ਆ ਲਾ ਦੀ ਥੱਲੇ।
ਨਹੀਂ ਨਹੀਂ,
ਜ਼ਿੰਦਗੀ ਸਿਮਰਨ ਬਿਨਾ ਗੁਜ਼ਾਰੀ, ਜ਼ਿੰਦਗੀ ਸਿਮਰਨ ਬਿਨਾ ਗੁਜ਼ਾਰੀ। ਨਾਮ ਜਪੇ ਹੁਣ ਆਖਰੀ ਵਾਰੀ, ਨਾਮ ਜਪੇ ਹੁਣ ਆਖਰੀ ਵਾਰੀ। ਹਾਂ, ਜ਼ਿੰਦਗੀ ਸਿਮਰਨ ਬਿਨਾ ਗੁਜ਼ਾਰੀ, ਨਾਮ ਜਪੇ ਹੁਣ ਆਖਰੀ ਵਾਰੀ। ਬਲਿਹਾਰ ਗੱਲਾਂ ਸੱਚੀਆਂ ਕਰੇ, ਬਲਿਹਾਰ ਗੱਲਾਂ ਸੱਚੀਆਂ ਕਰੇ। ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾ ਕੋਈ ਨਾ ਫੜੇ।
ਥੱਲੇ ਨੂੰ ਬੰਨ ਲਓ ਉਹਨੂੰ।
ਹਾਂ ਹਾਂ, ਤੇਰੀ ਉਂਗਲੀ ਪਿਆਰਿਆ ਵੇ, ਗੁਰਾਂ ਤੋਂ ਬਿਨਾ ਕੋਈ ਨਾ ਫੜੇ।
ਹਾਂ ਹਾਂ, ਕੁਰਸੀ ਰੱਖ ਲਓ, ਕੁਰਸੀ ਰੱਖ ਲਓ। ਬੈਨਰ ਥੱਲੇ ਨੂੰ ਕਰ ਉਹਨੂੰ।
ਹਵਾ ਚੱਲਦੀ ਨਾ।
ਆਹੋ, ਆ ਕੁਰਸੀਆਂ ਲਿਆ ਦੋ ਯਾਰ।
ਨਹੀਂ ਨਹੀਂ, ਇਦਾਂ ਨਹੀਂ ਹੋਣਾ।
ਹੈ ਨਹੀਂ, ਥੱਲੇ ਫੜ ਲੈਣਾ।
ਲੈ ਆ ਹੁਣ ਹੁਣ ਰੁਕ ਗਈ, ਹੁਣ ਹੁਣ ਰੁਕ ਗਈ।
ਬਣਾਓਗੇ ਦੂਰ ਤੇ ਖੜ। ਮੇਰੀ ਗੱਲ ਤਾਂ ਸੁਣ, ਇਦਾਂ ਨਹੀਂ ਗੱਲ ਬਣਨੀ ਯਾਰ।
ਫੜ ਕੇ ਥੋੜਾ ਹੁੰਦਾ ਹੁੰਦਾ ਹੈ, ਫੜਨਾ ਥੋੜਾ ਅਗਲੇ।
ਇੱਥੇ ਉਰੇ ਆ ਜਾ, ਉੱਪਰ ਫੜ ਕੇ ਖਿੱਚ ਯਾਰ ਉੱਪਰ।
ਤੁਸੀਂ ਉਹ ਇੱਥੇ ਫੜ ਲੈ।
ਫੜ ਲੈ ਬਾਹਰ। ਨਹੀਂ ਸਭ ਦੇਖੋ ਮੜੇ ਇਧਰ ਨੂੰ। ਸਾਨੂੰ ਉਹ ਪਰੇ ਕੰਮ ਦੇਖੋ ਮੜੇ, ਕੁਛ ਨਹੀਂ ਹੁੰਦਾ। ਦੇਖੋ ਸਣੀ ਸਾਹਿਬ।